ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖਣ ਵਾਲੇ ਸਾਰੇ ਦਰਸ਼ਕ ਵੀਰਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਰਾਤ ਦੀ ਵੀਡੀਓ ਦੀ ਅਪਡੇਟ ਵਾਲੀ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਅੱਜ ਯਾਨੀ ਕਿ ਸਤਾਈ ਜੂਨ ਦੋ ਹਜ਼ਾਰ ਚੌਵੀ ਰਾਤ ਦੇ ਮੌਸਮ ਦੀ ਕੀ ਗਤੀਵਿਧੀਆਂ ਦਿਖਾਈ ਦੇ ਰਹੇ ਨੇ ਤੇ ਕਿਸ ਕਿਸ ਇਲਾਕੇ ਦੇ ਵਿੱਚ ਅੱਜ ਵੀ ਹੁਣ ਰਾਤ ਨੂੰ ਮੀਂਹ ਦੀ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ। ਸੈਟਲਾਈਟ ਇਮੇਜ ਦੇਖ ਲੈਂਦੇ ਆ ਜੀ। ਇਮੇਜ ਡਿਸਕਸ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਸੈਟਲਾਈਟ ਇਮੇਜ ਦੇ ਵਿੱਚ ਤੁਸੀਂ ਸਾਫ਼ ਦਿਖਾਈ ਦੇ ਰਿਹਾ ਕਿ ਫਿਲਹਾਲ ਕੋਈ ਬੱਦਲਵਾਈ ਅੱਜ ਰਾਤ ਪੰਜਾਬ ਦੇ ਵਿੱਚ ਦਿਖਾਈ ਨਹੀਂ ਦੇ ਰਹੀ। ਸਵੇਰ ਤੋਂ ਹੀ ਤੜਕੇ ਤੋਂ ਪੰਜਾਬ ਦੇ ਵਿੱਚ ਮੀਂਹ ਦੇ ਲਗਾਤਾਰ ਹਾਲਾਤ ਬਣਦੇ ਦਿਖਾਈ ਦੇ ਰਹੇ ਸੀ, ਜਿਸ ਦੇ ਨਾਲ ਕਿ ਪੂਰੇ ਪੰਜਾਬ ਦੇ ਵਿੱਚ ਲਗਭਗ ਰਲਵੇਂ ਰੂਪ ਦੇ ਵਿੱਚ ਗੱਲ ਕਰੀਏ ਤਾਂ ਦੁਪਹਿਰ ਤੱਕ ਪੂਰਾ ਵਧੀਆ ਬਰਸਾਤ ਹੋਈ ਹੈ ਜੀ। ਜੋ ਪ੍ਰੀ ਮੌਨਸੂਨ ਅਸੀਂ ਗਤੀਵਿਧੀ ਤੁਹਾਨੂੰ ਦੱਸ ਰਹੇ ਸੀ ਕਿ ਉਹ ਸਤਾਈ ਤਰੀਕ ਤੋਂ ਸ਼ੁਰੂ ਹੁੰਦੀ ਦਿਖਾਈ ਦੇ ਰਹੇ ਨੇ, ਉਹ ਹਾਲਾਤ ਬਣ ਚੁੱਕੇ ਨੇ ਜੀ। ਤੇ ਆਉਂਦੀ ਅਗਰ ਗੱਲ ਕਰੀਏ ਅੱਜ ਰਾਤ ਦੀ, ਤਾਂ ਅੱਜ ਰਾਤ ਨੂੰ ਕੋਈ ਵਧੀਆ ਕਾਰਵਾਈ ਦਿਖਾਈ ਤੇ ਨਹੀਂ ਦੇ ਰਹੀਆਂ, ਪਰ ਦੁਆਬੇ ਦਾ ਇਲਾਕਾ ਜਿਹੜਾ ਹਿਮਾਚਲ ਦੀ ਬੈਲਟ ਨੂੰ ਟੱਚ ਕਰਦਾ ਹੈ, ਨੰਗਲ ਤੋਂ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ, ਅੱਗੇ ਰੋਪੜ, ਕੁਰਾਲੀ, ਮੋਹਾਲੀ, ਮੋਰਿੰਡਾ, ਇਸ ਇਲਾਕੇ ਵਿੱਚ ਥੋਈ ਕੋਈ ਕਹਿ ਸਕਦੇ ਹਾਂ ਹਲਕੀ ਫੁਲਕੀਆਂ ਗਰਜ ਚਮਕ ਦੇ ਨਾਲ ਹਲਕੀ ਫੁਲਕੀ ਕਿਣਮਣ ਕਣੀ ਹੋ ਸਕਦੀ ਹੈ, ਪਰ ਬਹੁਤ ਕੋਈ ਕਾਰਵਾਈ ਵੀ ਇਸ ਇਲਾਕੇ ਵਿੱਚ ਪੈਂਦੀ ਦਿਖਾਈ ਨਹੀਂ ਦੇ ਰਹੀ। ਓਵਰਆਲ ਮੌਸਮ ਹੁਮਸ ਵਾਲਾ ਬਣਿਆ ਰਹੇਗਾ, ਕਿਉਂਕਿ ਮੀਂਹ ਪੈਣ ਤੋਂ ਬਾਅਦ ਅਚਾਨਕ ਜੋ ਗਰਮੈਸ਼ ਦੇ ਨਾਲ ਨਮੀ ਪੈਦਾ ਹੁੰਦੀ ਹੈ, ਉਸ ਉਹਦੇ ਨਾਲ ਹੁਮਸ ਅੱਜ ਰਾਤ ਜ਼ਰੂਰ ਹੋਵੇਗੀ। ਟੈਂਪਰੇਚਰ ਜਿਹੜੇ ਨੇ ਉਹ ਪੱਚੀ ਤੋਂ ਲੈ ਕੇ ਨੇੜੇ ਤੇੜੇ ਇਸ ਦੇ ਖੜ੍ਹੇ ਰਹਿਣਗੇ ਡਿਗਰੀ ਦੇ, ਕਿਉਂਕਿ ਟੈਂਪਰੇਚਰ ਚਾਰ ਪੰਜ ਡਿਗਰੀ ਘਟੇ ਨੇ ਮੀਂਹ ਪੈਣ ਦੇ ਨਾਲ ਜੀ। ਅਗਰ ਗੱਲ ਕਰੀਏ ਕੋਈ ਓਵਰਆਲ ਤਾਂ ਮੌਸਮ ਸਾਫ਼ ਬਣਿਆ ਰਹੇਗਾ, ਕਿਸੇ ਤਰੀਕੇ ਦੀ ਹਨੇਰੀ ਝੱਖੜ ਝੱਲਣ ਚ ਦੀ ਉਮੀਦ ਨਹੀਂ ਹੈ ਜੀ। ਬਾਕੀ ਜੋ ਵੀ ਹੋਵੇਗਾ ਕੱਲ੍ਹ ਦੀ ਅਪਡੇਟ ਸਵੇਰ ਦੀ ਜਲਦ ਲੈ ਕੇ ਹਾਜ਼ਰ ਹੋਵਾਂਗੇ ਤੇ ਕੱਲ੍ਹ ਦੱਸਾਂਗੇ ਮੌਨਸੂਨ ਕਿਵੇਂ ਦਾ ਵਰਤਾਵ ਕਰਦਾ ਹੋਇਆ ਆਉਂਦੇ ਦਿਨਾਂ ਵਿੱਚ ਦਿਖਾਈ ਦੇ ਰਿਹਾ ਹੈ। ਇਹ ਸੀ ਅੱਜ ਰਾਤ ਦੀ ਅਪਡੇਟ। ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ ਜ਼ਰੂਰ ਕਰਕੇ ਜਾਇਆ ਕਰੋ, ਚੈਨਲ ਸਬਸਕ੍ਰਾਈਬ ਕਰ ਦਿਓ, ਕਮੈਂਟ ਬਾਕਸ ਵਿੱਚ ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਦਿਓ ਤੇ ਆਪਣੇ ਇਲਾਕੇ ਦੇ ਮੌਸਮ ਦੇ ਕੀ ਹਾਲਾਤ ਨੇ ਉਹ ਜ਼ਰੂਰ ਲਿਖ ਦਿਓ ਜੀ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।